ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਪੰਜਾਬੀਓ? ਤੇ ਆਹ ਦਾਤਰੀ ਤੁਸੀਂ ਵੇਖ ਰਹੇ ਹੋ ਮੇਰੇ ਹੱਥ ਵਿੱਚ, ਪੱਠੇ ਨਹੀਂ ਵੱਢਣ ਲੱਗਾ ਜੀ, ਅਸੀਂ ਛਿੱਲਣ ਡਏ ਆ ਜੀ ਕਮਾਦ। ਇਹ ਹੁਣ ਖਾਵਾਂਗੇ ਅਸੀਂ ਗੁੜ। ਛਿੱਲ ਛਿੱਲ ਰੱਖੀ ਜਾਂਦੇ ਕਮਾਦ। ਛੇਤੀ ਕਰ ਓਏ, ਦਿਹਾੜੀ ਦਿਹਾੜੀ ਨਹੀਂ ਦਿੰਦੇ ਨੀ ਪੂਰੀ। ਇੱਕ ਆ ਸਾਡੇ ਨਾਲ ਲੱਗਾ ਵੀਰ ਗੱਲੂ, ਕੀ ਨਾਂ ਗੱਲੂ?
ਜਸਕਰਨ ਸਿੰਘ।
ਜਸਕਰਨ ਸਿੰਘ ਗੱਲੂ। ਜੇ ਕਿਸੇ ਨੇ ਲੈਣਾ ਹੋਵੇ ਇਹਨੂੰ ਸੱਦ ਸਕਦਾ ਦਿਹਾੜੀ ਤੇ। ਇਹ ਅਸੀਂ ਛਿੱਲੇ ਕਮਾਦ। ਅਸੀਂ ਇਕੱਲੀ ਵੀਡੀਓ ਨਹੀਂ ਬਣਾ ਰਹੇ, ਕੰਮ ਵੀ ਕਰ ਰਹੇ ਹਾਂ। ਹੌਲੀ ਹੌਲੀ ਤੁਹਾਨੂੰ ਸਾਰਾ ਵਲੌਗ ਦੇ ਵਿੱਚ ਦੱਸਾਂਗੇ ਕੀ ਕਰਨਾ ਇਹਨੂੰ, ਗਾਂਹ ਦੀ ਗਾਂਹ ਕੰਮ ਕਰਾਂਗੇ ਸਾਰਾ ਕੁਝ। ਇਹ ਗੁੜ ਜਿੰਨਾ ਖਾਣਾ ਸੌਖਾ ਨਾ, ਇਹ ਕੰਮ ਕਰਨਾ ਓਨਾ ਹੀ ਔਖਾ ਵਾ। ਹੂੰ। ਬਹੁਤ ਔਖਾ ਕੰਮ ਇਹ ਕਰਨਾ। ਗੁੜ ਖਾਣਾ ਹੀ ਸੌਖਾ ਵਾ ਭਾਈ। ਆ ਮੈਨੂੰ ਲੈ ਦੀਂ ਦੋ ਕਿਲੋ ਦੇ ਦੀਂ, ਤਿੰਨ ਕਿਲੋ ਦੇ ਦੀਂ ਗੁੜ, ਪਰ ਨਹੀਂ। ਆਹ ਢੇਰੀ ਲਾਤੀ ਜੇ ਇਕੱਲੇ ਨੇ। ਸਾਡੀ ਮਿਹਨਤ ਤੋਂ ਖੁਸ਼ ਹੋ ਕੇ ਮੁੰਡੇ ਸਾਡੇ ਵਾਸਤੇ ਚਾਹ ਤੇ ਨਾਲ ਲੈ ਗਏ ਆ ਬਰਫੀ ਦਾ ਡੱਬਾ। ਇਹ ਆ ਸੁਖਪ੍ਰੀਤ ਸਿੰਘ ਢਿੱਲੋਂ ਵਾਲਾ।
ਹੂੰ।
ਚੱਲ ਆ ਵੀ ਚੱਕੋ ਵੀ।
ਹੂੰ, ਜਸਕਰਨ ਸਿੰਘ ਬਾਵਾ ਪੇਸ਼ ਕਰ ਰਹੇ।
ਓ ਬਾਈ, ਇਦਾਂ ਦੀਆਂ ਗੱਲਾਂ ਨਾ ਕਰੋ। ਹੈਂ?
ਲੈ ਕੇ ਬਹਿ ਜਾ।
ਇਹ ਕੀ ਕੱਢਿਆ ਈ ਓਏ? ਇਹ ਆ ਸਰੀਰ ਨੂੰ ਸੈੱਟ ਕਰਨ ਵਾਲੀ ਦਵਾਈ ਏ। ਆ ਜਾ, ਲੈ ਆ।
ਓ ਆ ਜਾ।
ਇਹ ਆ।
ਇੱਧਰ ਵੇਖ, ਗੱਲੂ ਜਾਊ ਮਗਰ ਮਗਰ ਹੀ ਹੁਣ, ਇੱਧਰ ਤੇ ਵੇਖ।
ਆ ਖਾਓ। ਹਾਂ, ਖਾਓ ਯਾਰ।
ਹੂੰ, ਉਹ ਭਾਲਾ ਆਇਆ।
ਖਾ ਲਾ ਯਾਰ।
ਗੁਲਾਬ ਜਾਮੁਨ ਫੜਾ ਦੀ। ਕੋਈ ਨਹੀਂ, ਆ ਫੜ ਲਾ।
ਮਾਮਾ ਬਦਾਮਾਂ ਵਾਲਾ ਖਾ ਗਿਆ ਗੁਰੂਆ, ਪਚ ਜਾਣਗੇ ਤੈਨੂੰ।
ਤੂੰ ਵੇਖ ਲੈ।
ਬਦਾਮ ਤੂੰ ਵੇਖ ਲੈ ਪੁੱਤ, ਬਦਾਮ ਲੜਦੇ ਕੋਈ, ਬਦਾਮ ਲਾ ਕੇ ਖਾਇਆ ਕਰੋ।
ਖਾਣਾ ਹੀ ਆ।
ਤੂੰ ਕਿੱਥੇ ਚੱਲਿਆ ਵਾ? ਤੇਰਾ ਹਾਲ ਹੀ ਇਹੋ ਰਹਿੰਦਾ। ਇੱਧਰ ਕਮਾਦ ਛਿਲਾ ਆਣ ਕੇ ਗੁੜ ਨਹੀਂ ਖਾਣਾ ਈ? ਖਾਣਾ ਕਿ ਨਹੀਂ ਖਾਣਾ ਗੁੜ?
ਇਹ ਆਂਦਾ ਗਲਤ ਮਲਤ ਬੋਲੇ ਤੇ ਭੈਣ ਚੋਦ ਮੈਂ ਵੀਡੀਓ ਬਣਾਵਾਂ।
ਖਾਣਾ ਕਿ ਨਹੀਂ ਖਾਣਾ? ਇੱਧਰ ਆ ਹੁਣ। ਆਹ ਵੇਖ ਲਓ ਜੀ, ਇੱਕ ਭੱਜ ਗਿਆ, ਇਹਨੂੰ ਗੁੜ ਨਹੀਂ ਦੇਣਾ ਈ। ਸੁਣਿਆ ਈ? ਇਹਨੂੰ ਇੱਕ ਪੇਸੀ ਵੀ ਨਹੀਂ ਮਿਲਣੀ। ਹੈਂ? ਹੈਂ? ਕਿਉਂ ਨਹੀਂ ਮਿਲਣਾ?
ਇਹ ਵੀ ਤਾਂ ਫੜਾ ਦੇ ਵਿੰਗ ਤਰਿੰਗੇ।
ਇਹ ਸੱਪ ਨਿਓਲ ਇਧਰ ਨਹੀਂ ਨਾਗਵਲ ਪਿਆ ਆ।
ਹੂੰ।
ਤੇ ਕਿੰਨੀਆਂ ਕੁ ਪੱਤਾਂ ਨਿਕਲ ਆਉਣਗੀਆਂ?
ਇਹ ਫਿਰ ਤਾਂ ਵਾਧੂ ਹੋਏ ਨੇ ਆ, ਇਹ ਤਾਂ ਵਾਧੂ ਹੋਏ।
ਹੈਂ,
ਦੋ ਪੱਤਾਂ ਦੇ ਬਣ ਜਾਣੇ, ਦੋ ਤੋਂ ਵੱਧ ਹੀ ਜਾਣੇ।
ਹੂੰ।
ਡਾਕਟਰ ਸਾਹਿਬ ਕਹਿੰਦੇ ਸੀ ਪੱਤ ਦੇ ਬਣ ਜਾਣਗੇ, ਪੱਤ ਤੋਂ
ਦੋ
ਜ਼ਿਆਦੇ ਆ,
ਦੋ ਨਹੀਂ ਜ਼ਿਆਦੇ ਆ, ਗੰਨਾ ਭਾਰਾ
ਦੋ ਪੱਤਾਂ ਤੋਂ ਵੱਧ ਜਾਣੇ ਆ।
ਤਿੰਨ ਪੱਤਾ ਤਾਂ ਵੱਧ ਜਾਣੇ, ਤਿੰਨ ਹੋਏ ਨੇ ਆ।
ਵਾ।
ਤਿੰਨ ਪੱਤਾਂ ਹੋ ਜਾਣੀਆਂ ਤੇ ਪੰਦਰਾਂ ਕਿਲੋ ਇੱਕ ਪੱਤ ਦਾ ਤੇ ਪੰਤਾਲੀ ਕਿਲੋ ਗੁੜ ਬਣ ਜਾਣਾ।
ਹਾਂ,
ਕਿੰਨਾ
ਪੰਤਾਲੀ ਕਿਲੋ
ਇੱਕ ਪੱਤ ਦਾ ਕਿੰਨਾ?
ਇੱਕ ਪੱਤ ਦਾ, ਪੰਦਰਾਂ ਸੋਲਾਂ ਕਿਲੋ ਬਣ ਜਾਂਦਾ ਤੇ ਤਿੰਨ ਪੱਤਾਂ ਹੋ ਜਾਣੀਆਂ, ਪੰਤਾਲੀ ਪੰਜਾਹ ਕਿਲੋ ਗੁੜ ਬਣ ਜਾਊਗਾ।
ਅੱਛਾ, ਤੇ ਦੋਵਾਂ ਪੱਤ
ਚਾਚਾ ਗੰਨਾ ਵੇ
ਬਣ ਜਾਣਾ।
ਹੂੰ
ਉਹ ਅੱਧਾ ਚਿੱਟਾ ਹੀ, ਉਹ
ਨਹੀਂ,
ਗੰਨੇ ਬਹੁਤ ਲੰਮੇ ਆ, ਮੋਟੇ ਬੜੇ ਗੰਨੇ।
ਅੱਧਾ ਬਾਹਰ ਹੀ।
ਗੰਨੇ ਬਹੁਤ ਵਧੀਆ ਵਾ। ਗੰਨਾ ਮਹੀਂ ਰੱਖਦੇ ਨਹੀਂ, ਗੰਨਾ ਲਾਉਂਦੇ ਨਹੀਂ ਮਾੜਾ ਤੇ।
ਓਏ ਆ ਨਾ ਵੱਢੀ ਜਾ ਮੋਢੇ ਇੰਨਾ ਜ਼ਿਆਦਾ ਮੋਢੇ ਹੀ ਫਿਰ ਦੂਰ ਹੁੰਦਾ।
ਹੂੰ। ਨਹੀਂ ਗਲਿਆ ਪਿਆ ਇਹ,
ਹਾਂ, ਜੰਗਲ ਬਣਿਆ, ਬਹੁਤ ਵਧੀਆ ਗੰਨਾ ਸਾਡਾ, ਬਹੁਤ ਵਧੀਆ।
ਬਈ ਖਰਾਬ ਹੋਇਆ ਪਿਆ।
ਕਿਸੇ ਨੂੰ ਬੀਜ ਚਾਹੀਦਾ ਹੋਵੇ ਤਾਂ ਕਮ ਸੰਪਰਕ ਕਰ ਸਕਦਾ ਸਾਡੇ ਨਾਲ ਇਸ ਬੀਜ, ਇਸ ਗੰਨੇ ਦਾ।
ਇਹ ਲੱਗ ਜੂ
ਆਹ ਦੇਖਿਓ ਗੰਨਾ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਖਤਮ ਹੁੰਦਾ ਜੀ। ਤਾਂ ਚੱਕੀ, ਇੱਥੋਂ ਸ਼ੁਰੂ ਹੁੰਦਾ ਜੇ, ਇੱਧਰ ਘੁੰਮਦਾ ਘੁਮਾਉਂਦਾ। ਉਹ ਵੇਖੋ ਜੀ, ਕਿੰਨੇ ਫੁੱਟ ਹੋਊਗਾ ਇਹ? ਵੀਹ ਫੁੱਟ ਦਾ ਹੋਣਾ ਹੈ, ਵੀਹ ਫੁੱਟ ਦਾ ਗੰਨਾ
ਇਹ ਤਾਂ ਹੋਣਾ ਵੀਹ ਦੇ ਹੋਊਗਾ ਨਾ, ਵੀਹ ਤੋਂ ਵੱਧ ਹੀ ਹੋਊਗਾ, ਘੱਟ ਨਹੀਂ ਗਾ।
ਹੈ। ਕਿਸੇ ਦੇ ਖੇਤਾਂ ਦੇ ਵਿੱਚ ਵੀਹ ਫੁੱਟ ਦਾ ਗੰਨਾ। ਇਹ ਆ ਜੀ ਗੋਪੀ ਫਰੰਦੀਪੁਰੀ ਦਾ ਚੇਲਾ, ਕਹਿੰਦਾ ਸਾਰੇ ਗੰਨੇ ਚੱਕ ਕੇ ਖੜਨੇ। ਮੈਂ ਗੰਨੇ ਕੱਢਣ ਲੱਗਾ ਸੀ ਦਰਵਾਜ਼ੇ ਚੋਂ, ਗੰਨੇ ਫਸ ਗਏ। ਚੱਕ ਚੱਕ ਸਾਰੇ ਚੱਕ ਕੇ ਖੜਨੇ ਆ। ਆ ਜਿਹੜੇ ਪਏ ਆ, ਸਾਰੇ ਚੱਕ ਕੇ ਖੜਨੇ ਜਿੰਨੇ ਵੀ ਆ ਗਏ ਆ।
ਇਹ ਗੱਲ ਉਹ ਭਾਊ ਆਜਾ ਮਾਰਦੇ ਮੈਨੂੰ
ਐਵੇਂ ਵਾਜਾਂ ਮਾਰਦਾ ਤੂੰ, ਇੱਧਰ ਗੰਨੇ ਚੱਕ।
ਇੱਧਰ।
ਲਓ ਜੀ, ਆਹ ਹੋ ਗਿਆ ਕੰਪਲੀਟ, ਸਾਰੇ ਛਿੱਲੇ ਗਏ ਜੇ। ਕਮੈਂਟ ਕਰਕੇ ਦੱਸ ਸਕਦੇ ਕਿੰਨੀਆਂ ਪੱਤਾਂ ਦਾ ਹੋਊਗਾ ਇਹ? ਕਿੰਨੀਆਂ ਪੱਤਾਂ ਦਾ ਹੋਊਗਾ ਤੂੰ ਦੱਸ ਬਈ। ਹੈਂ, ਤਿੰਨਾਂ ਪੱਤਾਂ ਦਾ ਆਂਦੇ, ਪਰ ਤਿੰਨਾਂ ਦਾ ਮੈਨੂੰ ਜ਼ਿਆਦੀਆਂ ਜਾਪਦੀਆਂ।
ਤਿੰਨਾਂ ਦਾ ਹੋਊ, ਦੋ ਤਿੰਨਾਂ ਦਾ।
ਚਲੋ ਕੋਈ ਨਹੀਂ, ਜਦੋਂ ਜਾਵਾਂਗੇ ਵੇਲਣੇ ਤੇ, ਵੇਲਣੇ ਤੇ ਜਾ ਕੇ ਪਤਾ ਲੱਗੂਗਾ ਕਿੰਨੀਆਂ ਪੱਤਾਂ ਦਾ ਇਹ, ਕਿੰਨਾ ਗੁੜ ਨਿਕਲਦਾ, ਤੁਹਾਨੂੰ ਸਾਰਾ ਦੱਸਾਂਗੇ ਜੀ।
ਫਿਰ ਪੁੱਛ ਹੀ ਨਾ ਜੀ ਜਿਆਦੀਆਂ ਜਾਪਦੀਆਂ।
ਕਿਹੜਾ ਨੰਬਰ ਹੈ ਇਹ?
ਇਹ ਚੌਂਹਠ ਨੰਬਰ ਆ।
ਚੌਂਹਠ ਨੰਬਰ। ਤੇ ਇਹ ਇਹ ਇੱਕ, ਕੋਈ ਦੋ, ਕੋਈ ਤਿੰਨ।
ਤੇ ਆਹ ਕਿਹੜੇ ਨੰਬਰ ਆ, ਇਹਨਾਂ ਨੂੰ ਦੱਸੋ ਕਿਹੜੇ ਨੰਬਰ। ਇਹ ਵਿੱਚ ਆ ਵਿੱਚ ਪਚਾਸੀ ਵੀ ਹੈਗਾ ਜਿਹੜਾ ਆ ਲੰਮੀ ਪੂਰੀ ਵਾਲਾ।
ਅੱਛਾ, ਠੀਕ ਹੈ ਜੀ।
ਪਚਾਸੀ ਤੇ ਚੌਂਹਠ ਰਲੇ ਦੋਵੇਂ।
ਛੱਤੀ ਕਿਹੜਾ ਇਹਨਾਂ ਚੋਂ?
ਛੱਤੀ ਆ ਇੱਧਰ ਆ।
ਇਹ ਛੱਤੀ ਆ।